ਭਾਈ ਨਾਲ ਜਿਹਦਾ ਗੋਲੀ ਵੱਜੀ ਹੈ?
ਵੀਰ ਨੂੰ ਲੈ ਸੁੱਖ ਸੁੱਖ ਸੁੱਖਾ ਕਹਿੰਦੇ ਸਾਰੇ। ਵੀਰ ਦਾ ਨਾਂ ਸੁਖਵਿੰਦਰ ਸਿੰਘ ਆ। ਅਸੀਂ ਕੰਮ ਕਰਦੇ ਇੱਥੇ। ਮੈਂ ਤਾਂ ਗੁੱਡੀਆ ਲੈ ਕੇ ਪਿੱਛੇ ਸੀ ਤੇ ਉਹ ਗੁੱਡੀਆ ਜਿਹੜੀ ਮੇਰੇ ਨਾਲ ਕੰਮ ਕਰਦੀ, ਉਹਨੇ ਦੇਖਿਆ ਦੋ ਮੁੰਡੇ ਐਕਟਿਵਾ ਤੇ ਆਏ ਤੇ ਇੱਕ ਗਾਹਕਾਂ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟ 'ਚ ਚਲੇ ਗਿਆ।
ਚਲਾਉਂਦੀ ਆ, ਰੋਡ ਰੋਕ ਚਲਾਉਂਦੀ ਜਦੋਂ ਆਪਾਂ ਜਾਂਦੀ
ਕੋਈ ਕੁਛ ਨਹੀਂ।
ਮੇਰਾ ਨਾਮ ਬਲਵਿੰਦਰ ਸਿੰਘ ਕੋਹਲਾ ਜੀ, ਵਾਰਡ ਨੰਬਰ 85। ਇਹ ਇੱਥੇ ਬਾਬਾ ਜੀ ਆ ਨਾਮਧਾਰੀ ਜਿਨ੍ਹਾਂ ਦੀ ਦੁਕਾਨ ਹੈ ਜੀ। ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ, ਇੱਕ ਨੇ ਮੂੰਹ ਬੱਧਾ, ਇੱਕ ਐਕਟਿਵਾ ਬਾਹਰ ਲੱਗੀ ਹੈ ਖਲੋਤਾ। ਇੱਥੇ ਆਏ, ਲਾਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ, ਰੋਟੀ ਖਾਣ ਡਿਆ, ਸਿੱਧੀ ਨਲਾਂ 'ਚ ਗੋਲੀ ਮਾਰੀ ਆ। ਗੋਲੀ ਮਾਰ ਕੇ ਚਲ ਗਿਆ। ਅਸੀਂ ਸਾਹਮਣੇ ਪਰਲੇ ਸੜਕ ਦੇ ਪਰਲੀ ਸਾਈਡ ਖਲੋਤੇ ਆ, ਆਵਾਜ਼ ਆਈ ਆ, ਜਦੋਂ ਨੂੰ ਆਏ ਆ ਉਹਨਾਂ ਚਿਰ ਨੂੰ ਕੰਮ ਹੋ ਗਿਆ। ਦਿਨ ਭਾਜੀ ਅੱਤਵਾਦ ਆ, ਨਿਗਾਹ ਹੀ ਅੱਤਵਾਦ ਆ। ਵੇਖੋ ਕੀ ਮੰਡਿਆ, ਕਦੀ ਵੇਖਿਆ ਆ ਸਰਕਾਰਾਂ ਕੀ ਕਰਨ ਡਈਆਂ ਸੁੱਤੀਆਂ? ਕਿਤੇ ਕੋਈ ਬੰਦਾ ਮਾਰ ਦਿੰਦੇ, ਕਿਤੇ ਕੁਛ ਕਰ ਦਿੰਦੇ, ਲੁੱਟ ਖੋਹਾਂ ਹੋਣ ਡਈਆਂ, ਕੀ ਨਹੀਂ ਹੋਣ ਡਿਆ। ਵੇਖੋ, ਰੱਬ ਦਾ ਵਾਸਤਾ ਜੇ, ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਇਹ ਉਹਨਾਂ ਦੀ ਠੱਲ ਪਾਓ, ਜਿੱਦਾਂ ਨਸ਼ੇ ਨੂੰ ਠੱਲ ਪੈਣ ਡਈ ਇਹ ਵੀ ਪਾਓ। ਇਹ ਜਿਹੜੇ ਅੱਤਵਾਦੀ ਭੱਜੇ ਫਿਰਦੇ ਦਿਨੇ ਦਿਹਾੜੇ, ਇਹਨਾਂ ਨੂੰ ਵੀ ਠੱਲ ਪਾਓ। ਬਹੁਤ ਮਾੜਾ ਹੋਇਆ। ਉਹ ਵੇਖੋ ਆਪ ਲੇਡੀਜ਼ ਆ ਉਹਨਾਂ ਦੇ, ਇੱਕ ਬਹੁਤ ਮਾੜਾ ਹੋਇਆ। ਹਾਂਜੀ, ਸੀਸੀ ਕੈਮਰੇ ਲੱਗੇ ਆ ਜੀ, ਉਹ ਚੈੱਕ ਕੀਤੇ ਜਾਣਗੇ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀ ਕੈਮਰੇ ਖਿਲਾਰਦੇ ਆ।
ਦੇਖੋ, ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਇੱਕ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਆਪਣੀ ਤਫਤੀਸ਼ ਕਰ ਰਹੇ ਹਾਂ। ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ ਅਸੀਂ ਦੱਸ ਦਿਆਂਗੇ। ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ। ਤੇ ਹੁਣ ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ। ਬਾਕੀ ਸਾਡੇ ਸੀਨੀਅਰ ਆਫੀਸਰ, ਉਹ ਅਸੀਂ ਜਾ ਕੇ ਪਤਾ ਕਰਦੇ, ਉਹ ਸਾਡੇ ਸੀਨੀਅਰ ਆਫੀਸਰਸ ਪਹੁੰਚ ਚੁੱਕੇ ਨੇ।
ਮੈਂ ਉੱਥੇ ਤੇਲ ਭਰਨ ਸੀ।